ਹਾਏ ਹਾਏ ਹਾਏ, ਮੈਨੂੰ ਤਾਂ ਇਸ ਬੰਦੇ ਨੇ ਤਪਾ ਰੱਖੀ ਏ ਤਪਾ। ਭਾਵੇਂ ਕਿਧਰੇ ਤਾਂ ਗਿੱਲਾ ਤੌਲੀਆ ਸਿੱਟ ਦਿੰਦਾ ਹੈ, ਬੂਟ ਵੀ ਇੱਥੇ ਸਿੱਟ ਗਿਆ ਵਿਚਾਲੇ। ਦੱਸ, ਹੁਣੇ ਪੋਚਾ ਲਾ ਕੇ ਹਟੀ ਸੀ, ਹੁਣ ਜਾ ਕੇ ਅੰਦਰ ਵੜ ਗਿਆ। ਮੈਨੂੰ ਤਾਂ ਇਸ ਬੰਦੇ ਨੇ ਨਾ ਇੰਨਾ ਦੁਖੀ ਕੀਤਾ ਹੋਇਆ ਨਾ, ਖੜ ਜਾ, ਇਹਨੂੰ ਤਾਂ ਮੈਂ ਹੀ ਦਿੰਨੀ ਆ ਤਨੇਸੜੀ, ਮੈਂ ਹੀ ਦਿੰਨੀ ਆ ਪਤਾ ਇਹਨੂੰ।
ਹੇ ਮੇਰੇ ਮਾਲਕਾ ਸੱਚੇ ਪਾਤਸ਼ਾਹ, ਮੈਂ ਤੇਰਾ ਦੇਣਾ ਨਹੀਂ ਦੇ ਸਕਦਾ। ਮੈਨੂੰ ਐਡੀ ਸੋਹਣੀ ਪਤਨੀ ਤਾਂ ਤੂੰ ਦਿੱਤੀ ਦਿੱਤੀ ਹੈ, ਨਾਲ ਉਹ ਆਗਿਆਕਾਰੀ ਵੀ ਹੈ, ਮੇਰਾ ਹਰ ਕਹਿਣਾ ਮੰਨਦੀ ਹੈ। ਮੇਰੇ ਸੱਚੇ ਪਾਤਸ਼ਾਹ, ਐਸੀ ਪਤਨੀ ਹਰੇਕ ਨੂੰ ਦੇਈ ਮੇਰੇ ਮਾਲਕਾ। ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਸੱਚੇ ਪਾਤਸ਼ਾਹ। ਹੈਂ ਪੰਮੀ, ਤੂੰ ਇੱਥੇ ਕਿਵੇਂ?
ਉਹ ਚਾਹ ਪੁੱਛਣ ਆਈ ਸੀ ਮੈਂ ਤਾਂ, ਤੁਹਾਡੇ ਵਾਸਤੇ ਚਾਹ ਬਣਾਵਾਂ?
ਚਾਹ? ਹਾਂ, ਬਣਾ ਲੈ ਚਾਹ, ਕੋਈ ਗੱਲ ਨਹੀਂ।
ਨਾਲ ਪਕੌੜੇ ਵੀ ਚੱਲ ਬਣਾ ਲਿਆਨੀ ਆ ਮੈਂ।
ਹਾਂ ਹਾਂ, ਬਣਾ ਲੈ ਬਣਾ ਲੈ, ਚੱਲ।
ਚੱਲ ਠੀਕ ਹੈ।
ਕੋਈ ਗੱਲ ਨਹੀਂ, ਬਣਾ ਲੈ।
ਬਣਾਉਣੀ ਆ।
ਬਚਾ ਲੈ ਜਾਨ।